ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਜੇ ਗੱਲ ਕਰ ਲਈਏ ਨਾ, ਬਾਈ ਕਾਲੇ ਕੋਲ ਪਹੁੰਚੇ ਹੋਏ ਆ। ਤਿੰਨ ਝੋਟੀਆਂ ਤਾਜ਼ੀਆਂ ਦਿਖਾਵਾਂਗੇ ਤੇ ਇੱਕ ਬਹੁਤ ਕਮਾਲ ਦੀ ਤੁਹਾਨੂੰ ਤੋਕੜ ਗੱਬਣ ਕੱਟੀ ਦਿਖਾਵਾਂਗੇ, 6 ਦੰਦ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਹੁੰਦਾ। ਤੇ ਜਿਹੜਾ ਪਸ਼ੂ ਧਨ ਆ, ਪਸ਼ੂ ਧਨ ਹੁੰਦਾ ਟੌਪ ਕੁਆਲਿਟੀ ਦਾ। ਹੋਰ ਕਾਲੇ ਕਿਵੇਂ ਆ?
ਵਧੀਆ ਗੁਰੀ ਬਾਈ।
ਚੜ੍ਹਦੀ ਕਲਾ?
ਐਨ ਚੜ੍ਹਦੀ ਕਲਾ ਵੀਰੇ।
ਚੱਲਦਾ ਮਾਰੋ ਮਾਰ ਕੰਮ?
ਮਾਰੋ ਮਾਰ ਵਧੀਆ ਚੱਲ ਰਿਹਾ ਵੀਰੇ।
ਨੰਬਰ ਬੋਲ ਤੇਰਾ।
95920 99493।
ਹਾਂਜੀ। 95920 99493।
99493।
ਤੇ ਸ਼ੁਰੂਆਤ ਇੱਥੋਂ ਕਰਦੀ ਹੈ ਫਿਰ।
ਹਾਂ, ਉਹ ਝੋਟੀ ਤੋਂ ਕਰ।
ਤੋਰ ਚੋਬਰਾ ਖੋਲ ਕੇ। ਸੂਆ ਕਾਲੇ?
ਦੂਜਾ ਵੀਰੇ।
ਸੂਆ ਦੂਜਾ ਤੇ ਥਣ ਲੇਵੇ ਦੀ ਕਹਿ ਲਈ ਆ ਗਈ ਜਮਾ ਸਾਫ ਆ।
ਹੌਲੀ ਤੋਂ
ਲੈ ਚੱਲ, ਲੈ ਚੱਲ। ਸਿੰਗ ਸੁੰਗ ਬੰਦ ਆ ਗਿਆ ਨਾ ਜਮਾ।
ਐਨ ਵੀਰੇ ਵਧੀਆ ਸਿੰਗੀਆਂ ਨੇ।
ਹਾਂ, ਸਿੰਗ ਸੁੰਗ ਆ ਗਿਆ ਬੰਦ ਜਮਾ।
ਹੌਲੀ ਤੋਰੀ ਵਾਲੇ।
ਥਣ ਲੇਵੇ ਦੀ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਵੀ 100 ਦੀ 100 ਆ ਗਈ ਹਰੇਕ ਪੱਖ ਤੋਂ।
ਬਾਕੀ ਜਮੀ ਫਿੱਟ ਹੈ।
ਆ ਲੈ ਚੱਲ, ਲੈ ਚੱਲ, ਰੱਸਾ ਫੜ ਲੈ, ਰੱਸਾ ਇੱਥੋਂ ਤਲਿਆਰਾ ਛੱਡ ਦੇ ਮੂਹਰੋਂ।
ਉੱਪਰੋਂ ਵੀ ਐ ਨਾਲੇ ਮੋਟਾ ਮੋਟਾ ਰੱਸਾ ਫੜ ਲੈ। ਹਾਂ, ਛੱਡ ਦੇ ਮੂਹਰੀ ਫੜ ਲੈ ਇੱਥੋਂ।
ਇਹ ਇੱਥੋਂ ਐ ਤੋਰ ਟਕਾ ਕੇ ਇਸ ਮਾਰ ਕੇ।
ਹੌਲੀ ਤੋਰ ਜਿਵੇਂ ਬੱਲੇ ਐਂ ਤੋਰ। ਹਾਂ,
ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਆ?
ਹੋ ਗਏ ਵੀਰੇ ਜਿਹਨੂੰ 9-10 ਦਿਨ ਸੂਈ ਨੂੰ।
9-10 ਦਿਨ। ਕੇਰਾਂ ਹੋਰ ਕਮਾ ਦੇ ਥੱਲੇ ਨੂੰ ਐਨੂੰ ਲਿਆ।
ਹਾਂ,
9-10 ਦਿਨ ਦੀ ਸੂਈ ਕੋਲੇ ਦੁੱਧ ਕਿੰਨਾ ਹਾਜ਼ਰ ਅੱਜ?
ਦੁੱਧ 12 ਲੀਟਰ ਵੀਰੇ,
ਡੰਗ ਦੋ ਡੰਗ ਚੋਣ ਵਾਲਾ।
ਐਨ ਜਿਵੇਂ ਮਰਜ਼ੀ ਚੋਵੇ ਬੰਦਾ।
ਮੈਲੇ ਤਾਂ ਨਹੀਂ ਲੱਗੀ?
ਨਾ, ਮੈਲੀ ਨਹੀਂ ਲੱਗੀ ਹਲੇ ਤਾਂ, ਮੈਲੀ ਕਿੱਥੇ।
ਬੱਚਾ ਲੈ ਰਹੀ ਆ ਜੀ, ਹਨਾ?
ਹਾਂ ਹਾਂ, ਲਾਰੀ ਬੱਚਾ।
ਬੱਚਾ ਤਾਜ਼ਾ ਹੀ ਆ ਸੱਜਣੋ, 9-10 ਦਿਨ ਦਾ ਸੂਆ, ਸੂਆ ਦੂਜਾ ਤੇ ਕੁਆਲਿਟੀ ਕਬੂਲਟੀ ਆ ਗਈ ਕੱਟੀ 'ਚ। ਜੇ ਗੱਲਬਾਤ ਕਰ ਲਈਏ ਸੱਜਣੋ, ਫੁੱਲ ਹਰੇਕ ਪੱਖ ਤੋਂ ਬਹੁਤ ਸੋਹਣਾ ਲੇਵਾ ਰੱਖਦੀ ਆ।
ਬਾਕੀ ਗੁਰੀ ਕੱਟੀ ਹੈ ਨੀਚੇ ਵੀ ਥੱਲੇ ਵੀ, ਨਾਲ ਵੀ ਕੱਟੀ ਹੈ।
ਨਾਲ ਵੀ ਕੱਟੀ ਤੇ ਚੁਆਈ ਦੀ ਕਿਵੇਂ ਕਾਲੇ?
ਚਵਾਈ ਵੀਰੇ ਮੋਟੇ ਚੋਣ ਹੋਊਗਾ ਐਨ। ਇੱਕ ਹੋਰ ਵੀ ਨਾ ਮੈਂ ਵੀ ਜਿਵੇਂ ਆਪਾਂ ਧਾਰਾਂ ਮਾਰ ਵੀ ਦਿਆ ਕਰਾਂਗੇ ਵੀ ਲੰਬੀ ਵੀਡੀਓ ਹੋ ਜਾਂਦੀ ਹੈ ਨਾ, ਉਹਦੇ ਕਰਕੇ ਨਹੀਂ ਐਨ ਮਤਲਬ ਕਿ ਚਵਾ ਚੂ ਕਰਕੇ ਦਿਖਾ ਦਈਏ ਆਪਾਂ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ। ਵੀ ਚਵਾ ਚਬੂ ਸਿਰੇ ਹੀ ਆ।
ਐਨ ਪੋਲੇ ਮੋਟਾ ਚੋਣ ਹੋਊਗਾ, ਪੋਲਾ ਜਮੀ।
ਠੀਕ ਆ ਗੱਲ। ਆ ਚਵਾਈ ਠੀਕ ਆ ਗੱਲ।
ਹਾਂ, ਮਾੜਾ ਮੋਟਾ ਵੀ ਦਾ ਪਾਲਦੀ ਹੋਈ ਤਾਂ ਆਪਣੀ ਹੈ। ਹਾਂ,
ਤੇ ਇੱਥੋਂ ਗਰੀ ਸਾਰੀ ਕੱਟੀ ਦਿਖਾ ਦੀ ਮੈਂ, ਫੇਸ ਤੇ ਮਾਰਦੀ ਕੈਮਰਾ ਤੇ ਨਾਲ ਵੀ ਕੱਟੀ ਆ।
ਬਾਕੀ ਸਭ ਨਾਲੋਂ ਵੱਡੀ ਗੱਲ ਗੁਰੀ ਵੀ ਉਹ ਨਹੀਂ ਹੈਗੀ, ਮੋਟਾਪਣ ਨਹੀਂ ਹੈਗਾ, ਜਮੀ ਬਰੀਕੀਆਂ ਵਾਲੀ ਹੈ।
ਹਾਂਜੀ, ਠੀਕ ਆ ਗੱਲ।
ਹਾਂ, ਉੱਤੋਂ ਦਿਖਾ ਦੇ ਮਾੜਾ ਜਿਹਾ ਕੈਮਰਾ ਮਾਰ ਕੇ।
ਆਦੇ ਲੇਵੇ ਦਾ ਡਿਜ਼ਾਈਨ ਸੋਹਣਾ ਰੱਖਦੇ ਆ ਥੱਲੇ ਨਾ, ਹੁਣ ਥੋੜਾ ਡਰਦੀ ਆ ਨਾ, ਆ ਡਿਜ਼ਾਈਨ ਡਿਜ਼ੂਨ ਸੋਹਣਾ ਰੱਖਦੇ ਆ।
ਹਾਂ ਹਾਂ,
ਇਹ ਜਦੋਂ ਇੱਧਰਲੇ ਬੰਨੇ ਜਾਊ ਗਰੀ, ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ।
ਸਾਰੀ ਉਹ ਚੰਗੀ ਹੈ ਬਾਈ ਯਾਰ ਉਹ
100 ਦੀ 100 ਆ ਗਈ ਹਰੇਕ ਪੱਖ ਤੋਂ।
ਐਨ ਵੀਰੇ।
ਨਾਲ ਆ ਗਈ ਕੱਟੀ।
ਨਾਲ ਕੱਟੀ ਹੈ ਬਾਈ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ 1.40 ਹੈ ਯਾਰ ਬਾਈ।
1,40,000। ਮਾਫੀ ਮੁਫੀ ਕੋਈ?
ਹਾਂ, ਮਾਫੀ ਕਰ ਦਾਂਗੇ। ਥੋੜ੍ਹਾ ਜਿਹਾ ਪਤਾ ਹੀ ਹੈ ਪਹਿਲਾਂ ਵੀਡੀਓ 'ਚ ਆਪਾਂ ਬੋਲੇ। ਬਾਕੀ ਯਾਰ ਇਹ ਗੱਲ ਪੜਦੇ ਵਾਲੀ ਵੀ ਨਹੀਂ ਹੈਗੀ, ਹੁਣ ਹਰੇਕ ਬੰਦੇ ਨੂੰ ਪਤਾ, ਦੇਖ ਕੋਈ ਵੀ ਉਹ ਨਹੀਂ ਹੈਗਾ।
ਠੀਕ ਹੈ,
ਹੁਣ ਥੋੜ੍ਹਾ ਜਿਹਾ ਭਾਅ ਦਾ ਥੋੜ੍ਹਾ ਜਿਹਾ ਸਮੇਂ ਨਾਲ ਫਰਕ ਪੈ ਰਿਹਾ ਥੋੜ੍ਹਾ ਜਿਹਾ।
ਠੀਕ ਹੈ ਗੱਲ। ਠੀਕ ਹੈ, ਜੇ ਕਹਿ ਲਈਏ ਵੀ ਹੁਣ ਥੋੜਾ ਜਿਹਾ ਕੰਮ ਤੇਜ਼ ਹੋ ਗਿਆ ਆ,
ਹਾਂ, ਤੇਜ਼ ਹੈ ਗਰਮ, ਪਿੱਛੋਂ ਵੀ ਮਾਲ ਥੋੜ੍ਹਾ ਜਿਹਾ ਰੁੱਤ ਦੇ ਹਿਸਾਬ ਨਾਲ ਪਿੱਛੋਂ ਵੀ ਗਰਮ ਆ ਰਿਹਾ।
ਰੁੱਤ ਹੋ ਗਈ ਤੇਜ਼ ਥੋੜੀ ਜੀ, ਆ ਮਾਨ ਤਾਨ ਹੋ ਜਾਊਗਾ।
ਹਾਂ, ਥੋੜ੍ਹਾ ਜਿਹਾ ਉਹਦੇ ਕਰਕੇ ਤੈਨੂੰ ਪਤਾ ਹੀ ਹੈ ਗੁਰੀ, ਮਾਨ ਤਾਨ ਕਰ ਦਾਂਗੇ। ਜੇ ਕੋਈ ਜੋੜਾ ਲੈਂਦਾ ਝੋਟੀ ਆ ਵੀ ਚੰਗੀ ਹੈ, ਆ ਵੀ ਦੂਜਾ ਸੂਆ ਝੋਟੀ ਦਾ।
ਹਾਂਜੀ, ਠੀਕ ਹੈ ਗੱਲ।
ਹਾਂ, ਇਹਨੂੰ ਅੱਜ 6-7 ਦਿਨ ਹੋਏ ਨੇ, 11 ਕਿਲੋ ਬੋਲਾ ਇਹਨੇ ਬਣਾ ਰੱਖਿਆ ਤਿਆਰ ਇਹਨੂੰ।
ਠੀਕ ਹੈ ਗੱਲ।
ਹਾਂ ਹਾਂ, ਇਹਦਾ ਦਿਖਾ ਦੇ ਅੱਗੋਂ ਮਤਲਬ ਕਿ ਤੋਰ ਦੇ, ਤੋਰ ਦੇ ਪੱਲੇ।
ਸੂਆ ਦੂਜਾ ਆ। ਤੋਰ ਚੋਬਰਾ ਖੋਲ ਕੇ ਤੁਰਦੀ ਦੀ ਕਰਾਵਾਂਗੇ ਜੱਜਮੈਂਟ। ਗੁੱਠਾਂ ਗੱਠਾਂ ਬਹੁਤ ਸੋਹਣੀਆਂ ਰੱਖਦੀ ਆ। ਗਾਂਹ ਵਾਲੇ ਬੰਨਿਓ ਕਰਾ ਦੀ ਗਰੀ ਚੈੱਕ ਆ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹ ਨਾ ਕੱਟਾ ਵੀਰੇ।
ਆ ਨਾਲ ਮੇਲ ਕਾਫ, ਤਕਰੀਬਨ ਤਕਰੀਬਨ ਉਹਦਾ ਨਾੜੂਆ ਤਾਜ਼ਾ ਹੀ ਆ ਹਲੇ, ਥੋੜੇ ਦਿਨਾਂ ਦਾ ਹੀ ਲੱਗਦਾ।
ਸੂਆ ਕਾਲੇ?
ਸੂਆ ਵੀਰੇ 5-6 ਦਿਨ ਹੋਏ ਨੇ ਅੱਜ।
ਠੀਕ ਆ।
ਹਾਂ, ਹਫਤੇ ਦਾ ਕਹਿ ਲਓ ਸੂਆ ਯਾਰ ਬਸ।
ਠੀਕ ਆ, ਵੱਧੋ ਵੱਧ।
ਹਾਂ ਹਾਂ, ਮਹਾਂ ਵਾਲਾ ਚੋਣ ਮੋਟਾ ਵੀਰੇ, ਅੱਗੋਂ ਗੁੱਠਾਂ ਗਾਠਾਂ ਦੇ ਕੈਮਰਾ ਮਰਾ ਦੇ, ਨਾੜਾਂ ਨੂੜਾਂ ਦਿਖਾ ਦੇ ਸਾਰੀਆਂ।
ਥਣ ਥੁਣ ਬੜਾ ਕਮਾਲ ਦਾ ਲੱਗਿਆ ਨਾ। ਠੀਕ ਆ ਗੱਲ। ਠੀਕ ਆ ਗੱਲ।
ਹਾਂ,
ਇਹ ਇੱਥੋਂ ਮਾਰਦੀ ਗੈਰੀ, ਗਾਂ ਵਾਲੇ ਬੰਨਿਓ ਕਰਾ ਦੀ ਨਾੜਾ ਨੂੜਾ ਚੈੱਕ। ਕੇਰਾਂ ਚੋਬਰਾ ਹੋਰ ਘੁਮਾ ਦੇ, ਉਤਲੇ ਬੰਨੇ ਰਿਹਾ ਕਰ ਮੈਂ ਦੇ, ਕੇਰਾਂ ਹੋਰ ਘੁਮਾ ਦੇ ਉਰੋਂ।
ਹੋਰ ਕਮਾ ਦੇ ਕਰਾਂ। ਹੋਰ
ਕਿੰਨੇ ਦਿਨ ਦਾ ਸੂਆ ਦੱਸਿਆ?
ਸੂਆ ਵੀਰੇ ਹਫਤੇ ਦਾ ਹੁਣ ਆ ਛੱਡ।
ਇੱਕ ਹਫ਼ਤੇ ਦਾ। ਇੱਕ ਹਫ਼ਤੇ ਦੀ ਸੂਈ ਤੇ ਇੱਥੋਂ ਕਰਾਈ ਗੈਰੀ ਚੈੱਕ, ਐਨ ਸਮਾਰ ਕੇ ਹਰੇਕ ਪੱਖ ਤੋਂ ਲੈ ਚਲਾ। ਕਿੰਨਾ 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 ਦੱਸਿਆ ਬੋਲਾ?
ਇੱਧਰ ਆਇਆ ਬੌਲੀ ਹੈ ਵੀਰੇ, 11 ਲੀਟਰ ਹੁਣ ਤਿਆਰ ਹੋਊਗਾ ਐਨ।
ਕਿੰਨਾ ਬੋਲਾ ਦੱਸਿਆ? 11।
14 ਕਿਲੋ ਦੀ ਓਟ ਤੇ ਝੋਟੀ ਆਈ ਯਾਰ।
ਠੀਕ ਆ ਗੱਲ।
ਆਪਾਂ ਵੀ ਓਟ ਦੇ ਦਾਂਗੇ ਝੋਟੀ ਦੀ
ਆਪਾਂ ਕਿੰਨੀ ਓਟ ਦੇ ਦਾਂਗੇ ਦੀ?
14 ਕਿਲੋ ਦੀ ਐਨ ਤਿਆਰ ਵੀਰੇ।
14 ਦੀ। ਆ 14 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਦੀ।
ਪਰ ਪਾਊਗੀ 14-15 ਦਿਨਾਂ ਦੇ ਜਾ ਕੇ।
ਠੀਕ ਆ ਗੱਲ।
ਹਾਂਜੀ, ਆਪਾਂ ਅੱਜ ਕਹੀਏ ਹਨਾ, ਮੈਲੇ ਮੂਲੇ ਚੱਲ ਗਏ, ਕਿਉਂਕਿ ਗੁਰੀ ਜਿਹੜੀ ਝੋਟੀ ਯਾਰ 5 ਕਿ 6 ਦਿਨਾਂ ਚ 10-11 ਕਿਲੋ ਕਰ ਗਈ, ਉਹਨੇ 13-14 ਕੋਈ ਔਖੀ ਗੱਲ ਨਹੀਂ ਹੈਗੀ।
ਮੈਲੇ ਮੂਲੇ ਚੱਲ ਕੇ। ਠੀਕ ਆ ਗੱਲ। ਠੀਕ ਹੈ। ਤੇ ਜੇ ਗੱਲ ਕਰ ਲਈਏ ਰੇਟ ਇਹਦਾ ਕਾਲੇ ਕੀ ਰਹਿਣਾ?
ਰੇਟ ਇਹਦਾ ਵੀਰੇ ਤਾਂ 1.35 ਹੈ।
ਠੀਕ ਹੈ, 1,35,000।
ਹਾਂ,
ਮਾਫੀ ਕੋਈ ਆ ਮਾਫੀ ਮੁਫੀ ਬਾਈ ਕਹਿੰਦਾ ਕਰ ਦਾਂਗੇ ਜੇ ਕੋਈ ਸੱਜਣ ਜੋੜਾ ਜੂੜਾ ਲੈਂਦਾ, ਪਰ ਡਿਜ਼ਾਈਨ ਲੇਵੇ ਦਾ ਸੱਜਣੋਂ ਸੋਹਣਾ ਰੱਖਦੀ ਆ।
ਮਾਫੀ ਕਰ ਦਾਂਗੇ ਵਿੱਚੋਂ ਕੋਈ ਨਾ, ਜੇ ਜੋੜਾ ਜਾਂਦਾ ਜੋੜੇ 'ਚ ਮਾਫੀ ਕਰ ਦਾਂਗੇ।
ਇਹ ਇੱਥੋਂ ਦਿਖਾ ਦੀ ਗਰੀ, ਇੱਥੋਂ ਐਨ ਰੱਖਦੀ ਆ ਫਾਸਵਾਂ ਜਾਂ ਲੇਵਾ। ਗੱਲਬਾਤ ਕਰ ਲਈਏ ਜੇ 11 ਕਿਲੋ ਬੋਲਾ ਬਾਈ ਕਹਿੰਦਾ ਸੱਤਵੇਂ ਇੱਕ ਦਿਨ ਹਾਜ਼ਰ ਆ ਇਹਦੇ ਕੋਲੇ।
ਪਹਿਲੀ ਗੇੜ ਦਾ ਯਾਰ ਬਾਈ ਇਹੋ ਜਿਹਾ ਛੇਤੀ ਛੇਤੀ ਸੂਤਾ ਨਹੀਂ ਮਿਲਦਾ ਹੈਗਾ ਥਣ ਇਹੋ ਜਿਹਾ। ਬਾਕੀ ਨਾ ਗਾੜੀ 2.25 ਤੇ 2.5 ਦੇ ਵਿੱਚ ਗਾੜੀ ਮਿਲੂਗੀ।
2.25 ਕਿਲੋ ਦੀ ਗਾੜੀ।
ਹਾਂ, 2.25 ਕਿਲੋ ਦੀ ਗਾੜੀ ਮਿਲੂਗੀ ਹੁਣ।
ਠੀਕ ਆ ਗੱਲ। ਤੇ ਆ ਗਈ ਬਿਲਕੁਲ ਕਹਿ ਲਈਏ ਨਵੇਂ ਹਾਣ ਚ ਹੀ ਹੈ ਨਾ।
ਹਾਂ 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 ਹਾਂ,
ਆ ਗਈ ਬਿਲਕੁਲ ਨਵੇਂ ਹਾਣ ਚ। ਤੇ ਬੱਚੇ ਦੇ ਨਾੜੂਏ ਤੇ ਮਾਰ ਦੇ ਗਰੀ ਕੈਮਰਾ, ਬਿਲਕੁਲ ਕਹਿ ਲਈਏ ਆਪਾਂ ਨਾ ਗਿੱਲਾ ਹੀ ਆ, ਤਾਜ਼ਾ ਹੀ ਆ ਸਿਸਟਮ ਆ, 7-8 ਦਿਨਾਂ ਦਾ ਹੀ ਆ।
ਗਿੱਲਾ ਤਾਂ ਹੋਰ ਹੈ ਕੋਈ, ਇਹ ਕੁੱਤਾ ਲੈ ਜਾਂਦੇ ਨੇ ਖਿੱਚ ਕੇ, ਬੱਚੇ ਹੁੰਦੇ ਨੇ ਇਕੱਠੇ ਬੰਨੇ ਹੋਏ। ਹੁਣ ਆਲਾ ਝੋਟੀ ਆ, ਉਹ ਪਰਸੋਂ ਸੂਈ ਹੈ, ਨਾੜੂਆ ਉਹਦਾ ਵੀ ਦੇਖ ਲੈ, ਉਹਦੀ ਲੈ ਗਏ ਨਾਲ ਦੀ ਨਾਲ।
ਠੀਕ ਆ ਗੱਲ। ਠੀਕ ਆ ਗੱਲ। ਇਹਦਾ ਆ ਗਿਆ 1.35 2 ਨੰਬਰ ਵਾਲੀ ਦਾ।
ਆਪਾਂ ਨਾੜੂਏ ਤੋਂ ਅੰਦਾਜ਼ਾ ਨੀ ਲੱਗਦਾ, ਕਈ ਵਾਰੀ ਦੰਦ ਦੁੰਦ ਬੰਦਾ ਜਿਹੜਾ ਪਰਖੂ ਹੈ ਸਾਰਾ ਆ ਕੇ ਚੈੱਕ ਕਰ ਲੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ, ਦੰਦ ਵੀ ਪੱਟ ਕੇ ਦੇਖ ਲੈ ਬੱਚੇ ਦੇ ਆ।
ਐਂ ਦੰਦ ਪੱਟ ਕੇ ਬੱਚੇ ਨੂੰ ਪਤਾ ਲੱਗ ਗਿਆ ਸਾਰਾ।
ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਤੇ ਹੁਣ ਮਾਰਦੀ ਕਰੀ ਆ ਕੱਟੀ ਦੇ ਕੈਮਰਾ ਓਏ, ਇਹਦਾ ਪਹਿਲਣ ਹੀ ਲੱਗਦੀ ਆ।
ਇਹ ਪਹਿਲਣ ਕੱਟੀ ਹੈ ਵੀਰੇ, ਦੋਂਦੀ ਹਲੇ, ਚੌਕ ਦੇ ਦੰਦ ਮਾੜੇ ਮਾੜੇ ਚੱਕੇ ਹੋਏ ਨੇ।
ਠੀਕ ਆ ਗੱਲ। ਇੱਥੋਂ ਦਿਖਾ ਦੀ, ਜੋਸ਼ ਵਾਲਾ ਰੱਖਦੀ ਆ ਲੇਵਾ।
ਹਾਂ, ਬਾਕੀ ਸਭ ਨਾਲੋਂ ਬੜੀ ਮਹਾ ਬਾਈ ਐ ਲਾ ਲੈ ਵੀ ਜਮੀ ਠੰਡੀ ਸੀ ਲੈ, ਕੋਈ ਔਲ ਫੌਲ ਨਹੀਂ।
ਤੋਰ ਖੋਲ ਕੇ ਗਲੇ ਨਾਲ ਇਹਦੇ ਵੀ ਕੱਟੀ, ਦੰਦਾਂ 'ਚ ਪਿਓਰ ਦੋ ਦੰਦ ਆ।
ਇਹ ਥੱਲੇ ਵੀ ਕੱਟੀ ਹੈ ਨੀਚੇ, ਨਾਲ ਵੀ ਕੱਟੀ ਹੈ। ਦੋ ਦੰਦ ਚੌਕ ਦੇ ਚੱਕੇ ਹੋਏ ਨੇ, ਕੰਨੀਆਂ ਬਰਾਬਰ ਨਹੀਂ ਹਲੇ ਕਰੀਆਂ ਵੀਰੇ, ਸਾਰੀ ਉਹ ਚੰਗੀ ਹੈ।
ਠੀਕ ਆ ਗੱਲ। ਆਹ ਤੇ ਸਿੰਗ ਸੁੰਗ ਪਤਲਾ ਆ ਗਿਆ ਜਮਾ ਹਨਾ, ਡਿਜ਼ਾਈਨ ਵਾਲਾ ਆ ਗਿਆ ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਸਮੀ ਸੁਮੀ ਚੰਗੀ ਹੋਈ ਆ।
ਹੌਲੀ ਤੋਰ ਕੱਟੀ ਨੀ ਜਮੀ।
ਕਿੰਨੇ ਦਿਨ ਦੀ ਸੂਈ ਆ?
ਪਰਸੋਂ ਸੂਈ ਹੈ ਵੀਰੇ, ਬੋਲਾ ਖਾਲੀ ਕਰਕੇ ਕੱਟੀ ਪਾਈ ਆਪਾਂ। ਅੱਛਾ, ਉਹ ਐਨ ਪੂਰੀ ਸਾਰੀ ਚੰਗੀ ਹੈ ਬਾਈ ਯਾਰ।
ਜਾਨ ਜੂਨ ਚੰਗੀ ਆ ਨਾ, ਕੱਦ ਵੀ ਚੰਗਾ, ਜਾਨ ਵੀ ਚੰਗੀ ਆ।
ਸਭ ਨਾਲੋਂ ਵੱਡੀ ਗੱਲ ਗੁਰੀ ਚੋਂ ਪਹਿਲਾਂ ਦਾ ਕੀ ਹੁੰਦਾ ਨਾ ਵੀ ਊਂ ਠੰਡੀ ਲਿਕੜੇ ਤੇ ਬਾਕੀ ਚੋਣ ਚ ਵੀ ਆ ਵਧੀਆ ਹੋਵੇ।
ਹਾਂਜੀ, ਠੀਕ ਆ ਗੱਲ।
ਇਹਦਾ ਮਈਆਂ ਵਾਲਾ ਚੋਣ ਹੈ, ਮੱਝਾਂ ਨਾਲ ਦਾ ਚੋਣ ਮਿਲੂਗਾ, ਮੋਟਾ ਐ ਨਾ।
ਠੀਕ ਆ ਗੱਲ। ਮੱਝਾਂ ਨਾਲ ਦਾ। ਠੀਕ ਆ ਗੱਲ।
ਹਾਂ,
ਤੇ ਕੱਦ ਵੀ ਪਹਿਲਣ ਦੇ ਹਿਸਾਬ ਨਾਲ, ਦੋ ਦੰਦ ਦੇ ਹਿਸਾਬ ਨਾਲ ਚੰਗਾ, ਕੱਦ ਕਾਠ ਵੀ ਚੰਗਾ।
ਚੰਗੀ ਆ ਵੀਰੇ। ਹਾਂ,
ਬੱਚਾ ਕੀ ਦੱਸਿਆ ਨਾਲ?
ਬੱਚਾ ਕੱਟੀ ਆ ਬਾਈ, ਕੱਟੀ ਦੇ ਮਾਰਦੇ ਕੈਮਰਾ।
ਆ ਨਾਲ ਵੀ ਇਹਦੇ ਕੱਟੀ ਆ ਗਈ ਤੇ ਇੱਕ ਵਾਰੀ ਕੱਟੀ ਵੀ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਜਦੋਂ ਬੰਨਾਂਗੇ ਝੋਟੀ ਨੂੰ ਲਿਜਾ ਕੇ। ਤੇ ਕਦੋਂ ਸੂਈ ਦੱਸਿਆ ਕਾਲੇ?
ਪਰਸੋਂ ਬਾਈ, ਪਰਸੋਂ ਸੂਈ ਹੈ, ਜੇਰ ਜੱਪਾ ਡਾਣਾ ਹੈ ਨਾ, 8 ਤੇ 9 ਦੇ ਵਿੱਚ ਬੋਲਾ ਤਿਆਰ ਕਰ ਗਈ ਹੁਣ।
ਕਿੰਨੀ ਬੌਲੀ ਆ ਹੁਣ? 8 ਤੇ 9 ਕਿਲੋ।
ਹਾਂ।
ਇਹ ਇੱਥੇ ਰੋਕੀ ਮਾੜੀ ਜੀ, ਇਹ ਇੱਥੋਂ ਮਾਰ ਗੈਰੀ ਕੈਮਰਾ ਓਏ।
ਬਾਕੀ ਜੇਰ ਜੂਰ ਦੀ ਵੀਡੀਓ ਆਪਣੇ ਕੋਲ ਹੈਗੀ।
ਪਿਓਰ ਦੋ ਦੰਦ ਆ, ਦੂਜੇ ਤੀਜੇ ਦਿਨ 8-9 ਕਿਲੋ ਬੌਲਾ ਹਾਜ਼ਰ, ਨਾਲ ਆ ਗਈ ਕੱਟੀ, ਕਮਾਲ ਦੀ ਝੋਟੀ ਆ।
ਹਾਂ, ਇਹਦੀ ਵੀ ਇਹਦੀ ਬਾਈ ਇਹਦੀ ਵੀ ਆਪਾਂ ਬਾਲਾ ਨਹੀਂ ਕਹਿੰਦੇ, 13 ਕਿਲੋ 12 ਕਿਲੋ ਦੀ ਓਟ ਲੈ ਜੇ ਬੰਦਾ ਪਹਿਲਣ ਕੱਟੀ ਦੀ, 12 ਕਿਲੋ ਦੀ ਓਟ ਦੇ ਦੂੰਗਾ।
ਸੁਭਾਅ ਤੁਸੀਂ ਇਹਦਾ ਚੈੱਕ ਹੀ ਕਰ ਸਕਦੇ ਹੋ ਵੀ ਕਿੰਨੀ ਕੁ ਠੰਡੀ ਆ ਗਈ। ਦੋ ਦੰਦ ਦੀ, ਠੀਕ ਆ ਗੱਲ।
ਹਾਂ,
ਤੇ ਨਾਲ ਜਿਹੜੀ ਇਹਦੀ ਕੱਟੀ ਆ ਗੈਰੀ, ਕੱਟੀ ਤੇ ਵੀ ਮਾਰਦੀ ਕੈਮਰਾ ਇੱਕ ਵਾਰੀ, ਕੱਟੀ ਵੀ ਨਾਲ ਬਹੁਤ ਕਮਾਲ ਦੀ ਆ ਗਈ। ਤੇ ਆਪ ਵੀ ਕਹਿ ਸਕਦੇ ਆ ਯਾਰ ਵੀ ਕੱਟੀ ਇਹ ਆ ਗਈ ਆਪ ਵੀ, ਇਹ ਆ ਗਈ ਕੱਟੀ ਨਾਲ ਇਹਦੇ, ਇੱਥੋਂ ਕਰਾ ਦੀ ਚੈੱਕ, ਬਿਲਕੁਲ ਤਾਜ਼ੀ ਆ ਗਈ।
ਇਹਦਾ ਉਹ ਹੈ ਇੱਕ ਗੁਰੀ
ਤੇ ਸੁਭਾਅ ਦੀ ਜਿਵੇਂ ਬਾਈ ਨੇ ਦੱਸਿਆ ਵੀ ਸੁਭਾਅ ਦੀ ਠੰਡੀ ਸੀਲ ਹੋਈ।
ਬਾਈ ਜਮੇ ਮਿਲੂਗੀ ਜਿਵੇਂ।
ਸਾਈਡ ਨੂੰ ਮਾੜਾ ਜਿਹਾ ਇਹ ਇੱਥੋਂ ਦਿਖਾ ਦੀ, ਗਾਂਹ ਵਾਲੇ ਬੰਨਿਓ ਗਾੜੀ ਪਛਾੜੀ ਕਰਾ ਦੀ ਚੈੱਕ, ਤੇ ਹੋ ਜਾ ਚੋਬਰਾ ਸਾਈਡ ਨੂੰ, ਤੇ ਉਰਲੇ ਬੰਨਿਓ ਦਿਖਾ ਦੀ ਗਰੀ।
ਬਾਕੀ ਬੱਚੇ ਦੇ ਮਾਰਦੇ ਕੈਮਰਾ, ਇੱਕ ਨਾਲ ਇੱਕ ਫਰੀ ਵਾਲਾ ਕੰਮ ਹੈ, ਕੱਟੀ ਵਾਲੀ ਛੇਤੀ ਮਿਲਦੀ ਵੀ ਨਹੀਂ ਝੋਟੀ।
ਠੀਕ ਆ ਗੱਲ, ਠੀਕ ਆ। ਇੱਥੋਂ ਦਿਖਾ ਦੇ ਬਾਡੀ ਦੀ ਬਣਤਰ, ਸਿੰਗਾਂ ਦਾ ਡਿਜ਼ਾਈਨ, ਨਾਲ ਕੱਟੀ ਤੇ ਸੁਭਾਅ ਦੀ ਠੰਡੀ ਜਮਾ।
ਹਾਂ,
ਦੰਦਾਂ 'ਚ ਆ ਗਈ ਸਿਰਫ ਦੋ ਦੰਦ।
ਚੌਕ ਦੇ ਹਲੇ ਮਾੜੇ ਚੱਕੇ ਹੋਏ ਨੇ ਕੱਟੀ।
ਠੀਕ ਆ ਗੱਲ। ਤੇ ਬਣੂਗੀ ਚੰਗੀ ਬਾਈ ਕਹਿੰਦਾ ਥੱਲਿਓਂ।
ਬਾਈ ਇੱਕ ਦਿਨ ਹੋਰ ਸਮਾਂ ਚੱਲ ਆਪਾਂ ਵੀਡੀਓ 'ਚ ਐ ਹੁੰਦਾ ਵੀ ਇਕੱਲੇ ਡੰਗਰ ਕਾਹਨੂੰ ਰੱਖਣਾ, ਵੀ ਚੱਲ ਦੁਬਾਰੇ ਹੋਰ ਮਾਲਾ ਜੇ ਕਿਤੇ ਦੋ ਝੋਟੀ 5-4 ਦਿਨ ਹੋਰ ਰੁੱਕ ਕੇ ਝੋਟੀ ਨਾ ਐ ਨਾਲ ਨਿਖਰੂਗੀ ਬਹੁਤ, ਖਾਣ ਪੀਣ ਦੀ ਠੀਕ, ਕੱਟੀ ਨੂੰ ਤੁਰਿਆ ਨਹੀਂ ਜਾਣਾ, ਤੋਰ ਨਹੀਂ ਆਉਣੀ।
ਹਾਂਜੀ ਠੀਕ ਹੈ। ਕਿੰਨੇ ਪੈਸੇ ਅੱਜ ਇਹਦੇ?
1.40 ਹੈ ਇਹਦਾ ਤਾਂ, 1.40 ਹੈ।
ਹੈ 1,40,000।
ਹਾਂ, ਮਾਫੀ ਕਰ ਦਾਂਗੇ ਕੋਈ ਨਾ ਵੀਰੇ, ਮਾਫੀ ਕਰ ਦਾਂਗੇ।
ਮਾਫੀ ਕੋਈ ਹੈ? ਕਿੰਨਾ ਦੱਸਿਆ ਹਾਜ਼ਰ?
ਹਾਜ਼ਰ ਹੁਣ 9 ਕਿਲੋ 8 ਕਿਲੋ ਬੋਲਾ ਤਿਆਰ ਮਿਲੂਗਾ, ਜਿਹੇ ਜਿਵੇਂ ਮਰਜ਼ੀ ਬੰਦਾ ਚੋਲੇ, ਐਨ ਮਿਲੂਗਾ ਸਾਰੇ ਪਾਸੋਂ, ਚੋਣ ਚ ਬਈਆ ਮੋਟਾ ਜਮੀ ਐਨ, ਕੋਈ ਔਲ ਫੌਲ ਨਹੀਂ ਕਰਦੀ ਕੱਟੀ,
ਤੇ ਥਣ ਦਾ ਸਾਈਜ਼ ਵੀ ਸੋਹਣਾ ਲੱਗਦੀ ਆ। ਆ ਦੋ ਦੰਦ ਆ ਗਈ, ਦੋ ਦੰਦ ਕਰਕੇ ਚੌਕ ਦੇ ਚੱਕੀ ਜਾਂਦੀ ਆ।
ਚੌਕ ਦੇ ਬਰਾਬਰ ਨਹੀਂ ਕਰੇ, ਕੱਢੇ ਹੋਏ ਨੇ।
ਠੀਕ ਆ ਗੱਲ।
ਹਾਂ,
ਤੇ ਹੁਣ ਆ ਜਾ ਕਰੀ 4 ਨੰਬਰ ਵਾਲੀ, ਤੇ ਵੱਡੀ ਵੱਡੀ ਆ ਵੀ ਖਾਸੀ ਲੱਗਦੀ ਆ।
ਇਹ 6 ਦੰਦ ਹੈ ਵੀਰੇ, 6 ਦੰਦ ਹੈ।
ਹੈ
ਪਹਿਲੇ ਸੂਏ ਇਹ, ਦੂਜੇ ਸੂਏ ਦੀ 4.5 ਤੇ 4.75 ਦੇ ਵਿੱਚ ਗੱਭਣ ਹੋ ਗਈ ਵੀਰੇ।
ਰੇਲ ਦੇ ਡੱਬੇ ਜਿੰਨੀ ਲੰਬੀ ਆ ਨਾ, ਤੋਰ ਚੋਬਰਾ ਲੰਬੀ ਆ ਗਈ ਫੁੱਲ।
ਲੰਬੀ ਲੰਬੀ ਬਹੁਤ ਹੈ ਕੱਟੀ,
ਕਿੰਨੇ ਟਾਈਮ ਦੀ ਗੱਭਣ ਦੱਸਿਆ?
ਲੰਮ ਫੜ ਕੇ ਤੋਰੀ ਵੀਰੇ। 4.75 ਦੀ ਗੱਭਣ ਹੋ ਗਈ ਇਹ, ਚੈੱਕ ਕਰਾ ਕੇ ਦਵਾਂਗੇ ਨਾ।
4.75 ਦੀ। ਠੀਕ ਆ ਗੱਲ।
ਹਾਂ, ਥੱਲੋਂ ਦੁੱਧੋਂ ਛੱਡੀ ਹੋਈ ਹੈ।
ਦੁੱਧੋਂ ਹੁਣ ਡਰਾਈ ਆ, ਦੰਦੀ ਤਾਂ ਨਹੀਂ ਮਾੜਾ ਮੋਟਾ?
ਹਾਂ, ਡਰਾਈ ਹੈ ਦੁੱਧੋਂ ਨਾ, ਥਣ ਪਾਸ ਕਰਾ ਦਾਂਗੇ ਜੇ ਕੋਈ ਆਇਆ।
ਥਣ ਪਾਸਤਾ ਕਰਾ ਦੂ।
ਹਾਂ, ਥਣ ਪਾਸ ਤਾਂ ਕਰਾ ਦੂੰਗਾ ਵੀਰੇ।
ਲੰਬੀ ਬਹੁਤ ਆ ਯਾਰ ਹਨਾ।
ਕੱਦ ਕੁੱਦ ਵਾਲੀ ਝੋਟੀ ਪੂਰੀ, ਸਿੰਗੀ ਸੁੰਗੀ ਸੋਹਣੀ ਹੈ ਕੱਟੀ ਤੇ।
ਐਦਾਂ ਦੀ ਇੱਕ ਆਪਾਂ ਨੇ ਪਿੱਛੇ ਜੇ ਪਹਿਲਾਂ ਵੀ ਦਿਖਾਈ ਸੀ ਹਨਾ।
ਹਾਂ, ਵੇਚੀਆਂ ਪਹਿਲਾਂ ਵੀ ਵੀਰੇ ਆਪਾਂ ਝੋਟੀਆਂ ਦਾ, ਮਤਲਬ ਕਿ ਵੱਡੀ ਕੱਦ ਵਾਲੀ ਉਹ ਤੋਕੜ ਗੱਭਣ ਹੋਰ ਹੈ ਗੁਰੀ, ਬੰਦਾ ਅਗਲਾ ਵਧੀਆ ਹੀ ਪਾਲਦਾ ਯਾਰ।
ਹਾਂਜੀ ਠੀਕ ਆ ਗੱਲ। ਇਹ ਇੱਥੇ ਰੋਕ ਲਾ ਬਾਈ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਹਾਂ, ਮਾੜੀ ਤੋਕੜ ਗੱਭਣ ਦਾ ਕੀ ਕਰਾਊਗਾ ਜਿਹੜੇ ਦੇ ਪੈਸੇ ਨਾ ਡਬਲ ਕਰੇ।
ਇੱਥੋਂ ਮਾਰਦੀ ਗੈਰੀ ਕੈਮਰਾ ਥੋੜਾ, ਤੇਰੇ ਵਾਲੇ ਕੈਮਰੇ ਤੋਂ ਡਰਦੀ ਆ ਨਾ।
ਤਾਂ ਥੋੜਾ ਡਰਦੀ ਹੈ।
4.75 ਮਹੀਨਿਆਂ ਦੀ ਗੱਭਣ ਬਾਈ ਕਹਿੰਦਾ, ਦੰਦਾਂ 'ਚ ਆ ਗਈ 6 ਦੰਦ, ਲੰਬੀ ਲੰਬੀ ਫੁੱਲ, ਕੱਦ ਫੁੱਲ ਤੇ ਸਿੰਗ ਬੰਦ ਜਮਾ।
ਸਿੰਗ ਬੰਦ ਹੈ ਬਾਈ।
ਤੇ
ਦੂਜੇ ਦੀ ਹੁਣ ਲਾ ਲਾ ਵੀ 4.75 ਦੀ ਹੋ ਗਈ।
ਚਵਾਈ ਚਬੂਈ ਦੀ ਗਾਰੰਟੀ ਰਹੂਗੀ।
ਚਵਾਈ ਦੀ ਵੀਰੇ ਐਨ ਗਰੰਟੀ ਵੀ ਹੋਊਗੀ, ਜੇ ਸੌਦਾ ਹੋ ਗਿਆ ਆਪਾਂ ਪਾਸ ਕਰਾ ਦਾਂਗੇ ਥਣ ਤੋਂ।
ਠੀਕ ਹੈ, ਠੀਕ ਆ ਗੱਲ। ਆ ਬੰਦੇ ਡਰਦੀ ਆ ਥੋੜਾ ਜਿਹਾ, ਪਰੇਸ਼ਾਨ ਨਾ ਕਰ।
ਹਾਂ, ਗੱਭਣ ਚੈੱਕ ਕਰਾ ਕੇ ਦਵਾਂਗੇ।
ਗੱਭਣ ਬਾਈ ਦੇ ਘਰੋਂ ਲੈ ਚੈੱਕ ਕਰਾ ਕੇ। ਕਿੰਨੇ ਪੈਸੇ ਲੈ ਲਾਂਗੇ ਕਾਲੇ ਦੇ ਪੂਰਾ?
ਹਾਂ, ਇਹਦਾ ਵੀਰੇ 1 ਲੱਖ ਰੁਪਏ ਲੈ ਲਾਂਗੇ। ਹਾਂ, ਕਰ ਦਾਂਗੇ ਮਾਫ, ਹੋਰ
ਠੀਕ ਆ ਗੱਲ। ਕਿਸੇ ਨੇ 2 3 4 ਲੈਣੀਆਂ ਨੇ।
ਕੋਈ ਗੱਲ ਨਹੀਂ, ਕਰ ਦਾਂਗੇ ਵੀਰੇ, ਇਹ ਚੋਂ ਵੀ ਕਰ ਦਾਂਗੇ ਇਕੱਲੀ 'ਚ, ਕੋਈ ਚੱਕਰ ਨਹੀਂ ਹੈਗਾ ਯਾਰ।
ਠੀਕ ਆ ਗੱਲ। ਤੇ ਹੋ ਜਾ ਸਾਈਡ ਨੂੰ ਗੈਰੀ, ਇੱਥੋਂ ਦਿਖਾ ਓਏ।
ਹਾਂ,
4.75 ਦੀ ਗੱਭਣ ਆ ਗਈ ਬਾਈ ਕਹਿੰਦਾ, ਤੇ ਦੰਦਾਂ 'ਚ ਆ ਗਈ 6 ਦੰਦ।
ਹਾਂ,
ਤੇ ਘੁਮਾ ਦੇ ਕੈਮਰਾ ਇੱਧਰਲੇ ਬੰਨੇ ਨੂੰ, ਕੇਰਾ ਐਨ ਕਰਾ ਦੇ ਤਸੱਲੀ ਸਾਰੀਆਂ ਝੋਟੀਆਂ ਦੀ। ਨੰਬਰ ਬੋਲ ਦਿਓ ਜੀ।
95920 99493।
ਹਾਂਜੀ, ਬਾਕੀ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਚੱਲੂਗਾ। ਇਹਨਾਂ ਚੋਂ ਜਿਹੜੀ ਵੀ ਝੋਟੀ ਜਿਹੜੇ ਵੀ ਸੱਜਣ ਨੂੰ ਪਸੰਦ ਆਉਂਦੀ ਆ, ਤਾਜੀ ਸੂਈ ਤੋਕੜ ਗੱਭਣ। ਬਾਕੀ ਇਸ ਘਰ 'ਚ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਬਾਈ ਕੋਲ ਇੱਕ ਗੱਭਣ ਝੋਟੀ ਆਉਣ ਵਾਲੀ ਆ।
ਜੇ ਕਈ ਵਾਰੀ ਨਾ ਵੀਰੇ ਇੱਕ ਬੇਨਤੀ ਹੋਰ।
ਹਾਂਜੀ ਹਾਂਜੀ,
ਹੋਰ ਹੈ, ਕਈ ਵਾਰੀ ਆਪਾਂ ਪਹਿਲਾਂ ਹੀ ਬੋਲਦੇ ਵਿੱਚ, ਜੇ ਚਾਰਿਆਂ ਸੌਦਾ ਕਰਨਾ ਹੋਇਆ ਤਾਂ ਉਸ ਲੋਟ ਵੀ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਗੱਲ, ਉੱਦਾਂ ਦੀ ਮਾਫੀ ਵੀ ਹੋ ਜੂ।
ਹਾਂ, ਉੱਦਾਂ ਦੀ ਮਾਫੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਗੱਲ, ਬਾਕੀ ਸੰਪਰਕ ਬਾਈ ਨਾਲ ਕਰ ਲਿਓ।
ਹਾਂ।
ਧੰਨਵਾਦ।